ਸਟੂਡੈਂਟਸ ਨੂੰ ਨਾਲ ਇੰਗੇਜ ਕਰਕੇ ਇੱਕ ਰੋਡ ਸੇਫਟੀ ਲਈ ਪ੍ਰੋਗਰਾਮ ਕੀਤਾ ਜਾ ਰਿਹਾ ਜਿਹਦੇ ਵਿੱਚ ਰੋਡ ਮਾਰਚ ਕੀਤੀ ਜਾ ਰਹੀ ਹੈ ਜੋ ਟ੍ਰੈਫਿਕ ਡੈਥਸ ਹੈਗੇ ਹਨ ਤੇ ਟ੍ਰੈਫਿਕ ਇਨਸੀਡੈਂਟਸ ਹੈਗੇ ਹਨ ਸਭ ਤੋਂ ਜ਼ਿਆਦਾ ਸੈਂਸਲੈਸ ਡੈਥਸ ਇਹੀ ਨੇ ਕਿ ਪੂਰੇ ਪਰਿਵਾਰਾਂ ਨੂੰ ਖਤਮ ਕਰ ਦਿੰਦੀ ਹੈ ਇਕਨੋਮਿਕਲੀ ਇਮੋਸ਼ਨਲੀ ਸੋਸ਼ੀਅਲੀ ਹਰ ਪਾਸਿਓਂ ਜੋ ਹੈਗੇ ਸਭ ਤੋਂ ਜ਼ਿਆਦਾ ਨੁਕਸਾਨ ਰੋਡ ਐਕਸੀਡੈਂਟਸ ਦਾ ਹੁੰਦਾ ਇਸ ਕਰਕੇ ਜੋ ਉਪਰਾਲੇ ਹੈਗੇ ਹਨ ਜਿਹਦੇ ਵਿੱਚ ਐਫਰਟਸ ਚੱਲ ਰਹੇ ਹੈ ਸਾਡੇ ਜ਼ਿਲ੍ਹੇ ਦੇ ਐਂਡ ਦੇ ਨਾਲ ਐਨ ਜੀਓਜ਼ ਦੇ ਕਿ ਅਸੀਂ ਰੋਡ ਸੇਫਟੀ ਦੀ ਅਵੇਅਰਨੈਸ ਵਧਾਈਏ ਇਹ ਬੜਾ ਵਧੀਆ ਇੱਕ ਇਨੀਸ਼ੀਏਟਿਵ ਹੈਗਾ ਤੇ ਇਹਦੇ ਨਾਲ ਸਾਡੀ ਇਹੀ ਹੋਪ ਹੈ ਕਿ ਜੇਕਰ ਉਹ ਇੱਕ ਐਕਸੀਡੈਂਟ ਵੀ ਬਚ ਸਕੇ ਜੇਕਰ ਉਹ ਇੱਕ ਜਾਨ ਵੀ ਬਚਾ ਸਕੀਏ ਤੇ ਉਹਦੇ ਨਾਲ ਹੀ ਇਹ ਸਾਰਾ ਐਫਰਟ ਇਟ ਵਿਲ ਬੀ 올 ਵਰਥ ਇਟ ਤੁਸੀਂ ਮੈਂ ਹਰ ਦੇਣਾ ਚਾਹੁੰਦਾ ਨੌਜਵਾਨਾਂ ਨੂੰ ਜੋ ਨੌਜਵਾਨਾਂ ਨੂੰ ਇਹੀ ਦੇਣਾ ਚਾਹਾਂਗੇ ਜੀ ਕਿ ਤੁਸੀਂ ਆਪ ਵੀ ਰਿਸਪੌਂਸਿਬਲ ਡਰਾਈਵਰਸ ਬਣੋ ਤੁਸੀਂ ਫਿਊਚਰ ਜਨਰੇਸ਼ਨ ਉਸਿਏਟਿਵ ਹੈਗਾ ਤੇ ਇਹਦੇ ਨਾਲ ਸਾਡੀ ਇਹੀ ਹੋਪ ਹੈ ਕਿ ਜੇਕਰ ਉਹ ਇੱਕ ਐਕਸੀਡੈਂਟ ਵੀ ਬਚ ਸਕੇ ਜੇਕਰ ਉਹ ਇੱਕ ਜਾਨ ਵੀ ਬਚਾ ਸਕੀਏ ਤੇ ਉਹਦੇ ਨਾਲ ਹੀ ਇਹ ਸਾਰਾ ਐਫਰਟ ਇਟ ਵਿਲ ਬੀ 올 ਵਰਥ ਇਟ ਕਿਸ ਨੂੰ ਮੈਂ ਦੇਣਾ ਚਾਹੁੰਦਾ ਹਾਂ ਨੌਜਵਾਨਾਂ ਨੂੰ ਜੋ ਨੌਜਵਾਨਾਂ ਨੂੰ ਇਹ ਹੀ ਦੇਣਾ ਚਾਹਾਂਗੇ ਜੀ ਕਿ ਤੁਸੀਂ ਆਪ ਵੀ ਰਿਸਪੌਂਸਿਬਲ ਡਰਾਈਵਰਸ ਬਣੋ ਤੁਸੀਂ ਫਿਊਚਰ ਜਨਰੇਸ਼ਨ ਹੋ ਸਾਡੀ ਤੇ ਨਾਲ ਜੋ ਤੁਹਾਡੇ ਪੇਰੈਂਟਸ ਹੈਗੇ ਆ ਜੋ ਤੁਹਾਡੇ ਨੇਬਰਸ ਹੈਗੇ ਆ ਸਾਰੇ ਨੂੰ ਇਹੀ ਕਨਵਿੰਸ ਕਰੋ ਕਿ ਜੋ ਰੋਡ ਸੇਫਟੀ ਹੈਗੀ ਇਹਨੂੰ ਬੜੇ ਆਰਾਮ ਨਾਲ ਗੱਡੀ ਚਲਾਵੇ ਚਲਾਈਏ ਆਪਾਂ ਜੋ ਮੋਟਰਸਾਈਕਲਸ ਹੈਗੀਆਂ ਹੈ ਹੈਲਮਟ ਪਹਿਨੀਏ 벨ਟਸ ਪਹਿਨੀਏ ਤੇ ਇਹਦੇ ਨਾਲ ਸੇਫਟੀ ਪ੍ਰائم ਕਰਕੇ ਅਸੀਂ ਮੂਵ ਕਰੀਏ ਰੋਡਸ ਤੇ ਤਾਂ ਕਿ ਇਨਸੀਡੈਂਟਸ ਨੂੰ ਮਿਨੀਮਾਈਜ਼ ਕੀਤਾ ਜਾ ਸਕੇ ਸਰ ਛੋਟੇ ਬੱਚਿਆਂ ਕੋਲੇ ਕਾਫੀ ਵਾਰੀ ਦੇਖਿਆ ਗਿਆ ਨਿਕਲ ਹੁੰਦੇ ਆ ਬਿਨਾ ਡਰਾਈਵਿੰਗ ਲਾਈਸੈਂਸ ਨਹੀਂ ਜੀ ਇਹਦਾ ਜੋ ਹੈਗਾ ਬਿਨਾ ਲਾਇਸੈਂਸ ਦੇ ਜੋ ਹੁੰਦੇ ਇਹ ਗੱਡੀਆਂ ਵੀ ਬੰਦ ਕਰਾਈ ਜਾਣਗੀਆਂ ਪੇਰੈਂਟਸ ਨੂੰ ਜੋ ਰਿਸਪੋਨਸਿਬਲ ਹੋਲਡ ਕੀਤਾ ਜਾਏਗਾ